ਅਬੇ ਹੱਥ ਦੇ ਮੜਾ।
ਸਤਿਗੁਰੂ ਅੰਮ੍ਰਿਤ ਮੰਗਦੇ, ਵਾਹ ਵਾਹ ਗੁਰ ਚੇਲਾ ਏ, ਵਾਹ ਵਾਹ ਗੁਰ ਚੇਲਾ ਏ। ਇਹ ਤਾਂ ਦਾਤਾ ਵੰਡਦਾ ਏ, ਇਹ ਤਾਂ ਦਾਤਾ ਵੰਡਦਾ ਏ, ਸਾਰਾ ਦਿਲ ਪੰਥ ਵਾਰ ਕੇ ਦੁੱਖ ਦੇਸ਼ ਤੇ ਚੱਲਦਾ ਏ, ਦੁੱਖ ਦੇਸ਼ ਤੇ ਚੱਲਦਾ। ਗੁਰੂ ਪੰਥ ਸਾਜਿਆ, ਸ਼ੋਲੇ ਮੌਤ ਤੇ ਗਾਉਂਦਾ ਏ, ਸ਼ੋਲੇ ਮੌਤ ਤੇ ਗਾਉਂਦਾ ਡਰਾਉਂਦਾ ਏ। ਐਸਾ ਗੁਰੂ ਪੰਥ ਸਾਜਿਆ, ਸ਼ੋਲੇ ਮੌਤ ਤੇ ਗਾਉਂਦਾ ਏ, ਸ਼ੋਲੇ ਮੌਤ ਤੇ ਗਾਉਂਦਾ ਏ। ਕੀ ਕੀ ਸਿਫਤ ਲਿਖਾਂ ਮੈਂ ਤੇਰੀ, ਕੀ ਕੀ ਸਿਫਤ ਲਿਖਾਂ ਮੈਂ ਤੇਰੀ, ਕਲਮ ਮੇਰੀ ਰੋਣ ਲੱਗ ਪਈ, ਮਤ ਸੁੰਨ ਹੋ ਗਈ ਹੈ ਮੇਰੀ, ਮਤ ਸੁੰਨ ਹੋ ਗਈ ਹੈ ਮੇਰੀ।
ਅੱਗੇ ਲੈ ਲਓ, ਅੱਗੇ।
ਤੇਰੀ ਕੀ ਕੀ ਸਿਫਤ ਲਿਖਾਂ ਮੈਂ ਤੇਰੀ। ਜੈਕਾਰਾ ਬਾਜਾਂ ਵਾਲੇ ਦਾ, ਬੋਲ ਸੰਗਤ ਤੇ ਜੈਕਾਰਾ ਬਾਜਾਂ ਵਾਲੇ ਦਾ।
ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਪਿਤਾ ਨਾ ਕੋਈ। ਧੰਨ ਧੰਨ ਦਸ਼ਮੇਸ਼ ਮੇਰੇ ਸਾਈਆਂ, ਤੇਰੇ ਜਿਹਾ ਪਿਤਾ ਨਾ ਕੋਈ। ਵਾਰੇ ਪੁੱਤ ਦੇ ਸ਼ਹੀਦੀਆਂ ਪਾਈਆਂ, ਵਾਰੇ ਪੁੱਤ ਦੇ ਸ਼ਹੀਦੀਆਂ ਪਾਈਆਂ, ਤੇਰੇ ਜਿਹਾ ਪਿਤਾ ਨਾ ਕੋਈ।
ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਏ। ਅਰਜਨ ਹਰਗੋਬਿੰਦ ਨਾਉ ਸਿੰਗਾਉ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜੇ ਡਿਠੇ ਸਭ ਜਾਏ। ਤੇਗ ਬਹਾਦਰ ਸਿਮਰਿਐ ਘਰ ਨੂੰ ਲਿਆਵੇ ਧਾਏ, ਸਭ ਥਾਇ ਹੋਏ ਸਹਾਇ। ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਇ ਹੋਏ ਸਹਾਇ। ਦਸਾਂ ਪਾਤਸ਼ਾਹਾਂ ਕੇ ਆਤਮ ਸਰੂਪ ਹਾਜ਼ਰਾ ਹਜ਼ੂਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦਾ ਦਾ ਧਿਆਨ ਧਰ ਬੋਲੋ ਜੀ।
ਪਿਆਰਿਆਂ ਚਹੁੰ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇ ਗਵਾਹੀ ਦੇਖ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਸਿਰ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਸੰਭਾਲ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਅਤੇ ਉਸ ਦੇ ਕੇਸਾਂ ਸਵਾਸਾਂ ਸੰਗ ਨਿਭਾਇਆ, ਤਿਨਾਂ ਦੀ ਕਮਾਈ ਦਾ ਧਿਆਨ ਧਰ ਬੋਲੋ ਜੀ। ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਕੀ ਓਟ, ਧੰਨ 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 ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਵਿਖੇ ਅਰਦਾਸ ਬੇਨਤੀ ਜੋੜੀ। ਸਤਿਗੁਰੂ ਜੀ ਆਪ ਜੀ ਦੇ ਗੁਰਬਾਣੀ ਦੇ ਕਥਨ ਹਨ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਦੇ ਮਹਾਵਾਕਾਂ ਅਨੁਸਾਰ ਧੰਨ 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 ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਜਿਨ੍ਹਾਂ ਦੇ ਅਵਤਾਰ ਪੁਰਬ ਦੀਆਂ ਖੁਸ਼ੀਆਂ ਅੰਦਰ ਸਤਿਗੁਰੂ ਜੀ ਆਪ ਜੀ ਦੀ ਮੌਜੂਦਾ ਹਾਜ਼ਰੀ ਅੰਦਰ ਪੰਜਾਂ ਪਿਆਰਿਆਂ ਦੀ ਗਵਾਹੀ ਹੇਠ ਸਮੂਹ ਸੰਗਤਾਂ ਆਪ ਜੀ ਤੋਂ ਆਗਿਆ ਪਾ ਕੇ ਵੱਖ-ਵੱਖ ਪੜਾਵਾਂ ਤੋਂ ਹੁੰਦਿਆਂ ਹੋਇਆਂ ਸਤਿਗੁਰੂ ਜੀ ਉਹ ਇਸ ਵੇਲੇ ਸਰਦਾਰ ਤੇਜਾ ਸਿੰਘ ਵਰਕਸ਼ਾਪੀਏ ਸਮੂਹ ਪਰਿਵਾਰ ਦੇ ਗ੍ਰਹਿ ਚੌਂਕ ਵਿੱਚ ਪਹੁੰਚੀਆਂ ਨੇ। ਸਤਿਗੁਰੂ ਜੀ ਉਹ ਜਿਸ ਸ਼ਰਧਾ ਭਾਵਨਾ ਦੇ ਨਾਲ ਪਰਿਵਾਰ ਨੇ ਸੰਗਤਾਂ ਨੂੰ ਸਤਿਗੁਰੂ ਜੀ ਆਪ ਜੀ ਨੂੰ ਇਸ ਜਗ੍ਹਾ ਤੇ ਸਤਿਗੁਰੂ ਜੀ ਉਹ ਬਿਰਾਜਮਾਨ ਕੀਤਾ ਹੈ, ਮਨੋ ਭਾਵਨਾ ਪੂਰੀਆਂ ਕਰਨੀਆਂ, ਪਰਿਵਾਰ ਵਿੱਚ ਏਕਤਾ ਸਰੂਪ ਸੁਭਾਅ ਬਖਸ਼ਿਸ਼ ਕਰਨਾ, ਤੰਦਰੁਸਤੀਆਂ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ। ਇਸ ਵੇਲੇ ਪਰਿਵਾਰ ਵੱਲੋਂ ਸਤਿਗੁਰੂ ਜੀ ਆਪ ਜੀ ਨੂੰ ਸੁੰਦਰ ਸੁੰਦਰ ਪੋਸ਼ਾਕੇ ਹਾਜ਼ਰ ਕੀਤੇ ਨੇ। ਆਪ ਜੀ ਦੇ ਅੰਗਾਂ ਨਾਲ ਸੁਭਾਇਮਾਨ ਹੈ। ਸੇਵਕਾਂ ਦੇ ਲੋਕ ਵੱਲੋਂ ਵੀ ਪਰਦੇ ਢੱਕਣੇ, ਇੱਤ ਪੱਤ ਬਣਾਈ ਰੱਖਣੀ। ਸਤਿਗੁਰੂ ਜੀ ਆਪ ਦੀਆਂ ਦਿੱਤੀਆਂ ਦਾਤਾਂ ਦੇ ਵਿੱਚੋਂ ਪੰਜਾਂ ਕੜਾਹ ਪ੍ਰਸ਼ਾਦ ਦੀ ਦੇਗ ਤੇ ਆਈਆਂ ਸੰਗਤਾਂ ਵਾਸਤੇ ਚਾਹ ਪਕੌੜਿਆਂ ਦੇ ਲੰਗਰ ਸਜੇ ਨੇ। ਆਪ ਜੀ ਦੇ ਦਰ ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਪ੍ਰਸ਼ਾਦ ਤੇ ਲੰਗਰ ਸੰਗਤਾਂ ਵਿੱਚ ਵਰਤੇ, ਜੋ ਜੀ ਛਕੇ ਆਪ ਜੀ ਦਾ ਪਵਿੱਤਰ ਵਾਹਿਗੁਰੂ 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 ਜਪੇ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵਾਧੂ ਵਾਲੀਆਂ ਬਖਸ਼ਿਸ਼ਾਂ ਕਰਨੀਆਂ, ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨੀਆਂ। ਜੋ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਆਈਆਂ ਨੇ, ਸਰਬੱਤ ਦੀਆਂ ਸਤਿਗੁਰੂ ਦੀ ਮਨੋ ਭਾਵਨਾ ਪੂਰੀਆਂ ਕਰਨੀਆਂ। ਸੇਈ ਗੁਰਸਿੱਖ ਪਿਆਰੇ ਮਿਲਣੇ, ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਸੋਨਹਾਲ। ਸਤਿ ਸ਼੍ਰੀ ਅਕਾਲ।
ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੇ ਸਾਧ ਸੰਗਤ ਜੀਓ, ਜਦੋਂ ਸਤਿਗੁਰੂ ਜੀ ਦੇ ਪੰਜ ਪਿਆਰੇ ਜਨਕਾਰਾ ਛੱਡਦੇ ਸੀ ਨਾ, ਤੇ ਪਹਾੜੀਆਂ ਵਿੱਚ ਗੂੰਜ ਪੈ ਜਾਂਦੀ ਸੀ। ਤੇ ਗੁਰੂ ਕੇ ਪਿਆਰੋ, ਜਿਹੜੇ ਅਸੀਂ ਪੰਜ ਪਿਆਰੇ ਬਣਾਉਣੇ ਆਏ ਤੇ ਹਲੇ ਨਹੀਂ ਆਵਾਜ਼ ਰਹਿ ਜਾਂਦੀ ਇਹਨਾਂ ਦੀ। ਖਿੱਚ ਕੇ ਆਵਾਜ਼ ਰੱਖਿਆ ਕਰੋ। ਸਾਰੇ ਸੰਗਤ ਨੂੰ ਸੁਣੇ ਕਿ ਜਨਕਾਰਾ ਛੱਡਿਆ ਇਹ ਸਿੰਘ ਨੇ। ਗੁਰੂ ਕੇ ਪਿਆਰੋ ਵਾਲੇ ਭਾਈ, ਜੋ ਜਨਕਾਰਾ।
ਲੈ ਕੇ ਕਲਗੀਧਰ ਤੋਂ ਥਾਪੜਾ ਦਿੱਤਾ ਚਰਨੀ ਸੀਸ ਨਿਵਾ, ਬੰਦਾ ਸਿੰਘ ਬਹਾਦਰ ਨਾਥ ਨਾ ਬਦਲਾ ਕਰ ਕਰ ਗਏ ਵੇ ਕਦੇ ਕਦੇ ਗਿਆ ਖੇੜੇ ਅੱਖਾਂ ਦੇ ਵਿੱਚ ਆ। ਲੈ ਕੇ ਕਲਗੀਧਰ ਤੋਂ ਥਾਪੜਾ ਦਿੱਤਾ ਚਰਨੀ ਸੀਸ ਨਿਵਾ, ਬੰਦਾ ਸਿੰਘ ਬਹਾਦਰ ਬਣ ਗਿਆ।
ਵਾਹ ਵਾਹ ਗੋਬਿੰਦ ਸਿੰਘ, ਆਪੇ ਗੁਰ ਚੇਲਾ ਗੋਬਿੰਦ ਸਿੰਘ। ਵਾਹ ਵਾਹ ਗੋਬਿੰਦ ਸਿੰਘ, ਆਪੇ ਗੁਰ ਚੇਲਾ ਗੋਬਿੰਦ ਸਿੰਘ। ਵਾਹ ਵਾਹ ਗੋਬਿੰਦ ਸਿੰਘ, ਆਪੇ ਗੁਰ ਚੇਲਾ ਗੋਬਿੰਦ ਸਿੰਘ। ਵਾਹ ਵਾਹ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ, ਆਪੇ ਗੁਰ ਚੇਲਾ ਗੋਬਿੰਦ ਸਿੰਘ।
ਚੇਲਕ ਰਚਾਇਆ ਸਤ ਸੰਗਤ ਮੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਹਰ ਸੱਚੇ ਤਖਤ
ਆਇਆ ਸਤ ਸੰਗਤ ਮੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।